ਸਰਪੰਚੀ ਚੋਣਾਂ ਚੱਲ ਰਹੀਆਂ ਨੇ ਤੇ DainikSavera ਵੱਲੋਂ ਸਪੈਸ਼ਲ ਸ਼ੋਅ ਸ਼ੁਰੂ ਕੀਤਾ ਗਿਆ, ਜਿਸ ਦਾ ਨਾਮ ਹੈ ਸੁਣੋ ਸਰਪੰਚ ਸਾਹਿਬ। ਉਸ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਇਸ ਵਕਤ ਅਸੀਂ ਫਰੀਦਕੋਟ ਦੇ ਪਿੰਡ ਹਰੀਏਵਾਲਾ ਵਿੱਚ ਮੌਜੂਦ ਹਾਂ, ਤਾਂ ਤਮਾਮ ਪਿੰਡ ਦੇ ਲੋਕ ਮੌਜੂਦ ਨੇ। ਤਸਵੀਰ ਤੁਸੀਂ ਵੇਖ ਸਕਦੇ ਹੋ, ਇੱਕ ਬਿਹਤਰੀਨ ਤਸਵੀਰ ਨਜ਼ਰ ਆਵੇਗੀ ਕਿ ਪ੍ਰੇਮ ਪਿਆਰ ਨਾਲ ਤਮਾਮ ਲੋਕ ਇੱਥੇ ਤੁਹਾਨੂੰ ਬੈਠੇ ਨਜ਼ਰ ਆਉਣਗੇ। ਸਭ ਤੋਂ ਪਹਿਲੇ ਸਮੱਸਿਆਵਾਂ ਸ਼ੁਰੂ ਕਰਦੇ ਹਾਂ, ਪਿੰਡ ਦੀਆਂ ਸਮੱਸਿਆਵਾਂ ਕੀ ਨੇ? ਅ, ਬਾਈ ਜੀ, ਕੀ ਨਾਮ ਹੈ ਤੁਹਾਡਾ?
ਕੁਲਦੀਪ ਸਿੰਘ।
ਕੁਲਦੀਪ ਜੀ, ਪਿੰਡ ਦੀ ਸਭ ਤੋਂ ਵੱਡੀ ਸਮੱਸਿਆ ਕਿਹੜੀ ਹੈਗੀ?
ਵੱਡੀ ਸਮੱਸਿਆ ਵਾਟਰ ਬਾਕਸ ਦੀ, ਪਾਣੀ ਦੀ ਸਮੱਸਿਆ ਹੈਗੀ ਆ। ਉਹ ਵਾਟਰ ਬਾਕਸ ਪਹਿਲਾਂ ਸਾਡਾ ਜੁਆਇੰਟ ਆ ਤਿੰਨ ਪਿੰਡਾਂ ਦਾ, ਉਹ ਫਿਰ ਪੁਰਾਣਾ ਟਾਈਮ ਹੋ ਗਿਆ ਬਣੇ ਨੂੰ, ਪਾਈਪਾਂ ਪੂਪਾਂ ਵਗੈਰਾ ਖਰਾਬ ਆ। ਸਭ ਤੋਂ ਮੇਨ ਸਮੱਸਿਆ ਕਿਉਂਕਿ ਪਾਣੀ ਸਾਡੇ ਪਿੰਡ ਦਾ ਮਾੜਾ ਹੇਠਲਾ, ਧਰਤੀ ਹੇਠਲਾ, ਅਤੇ ਉਹਦੇ ਕਰਕੇ ਮੇਨ ਸਮੱਸਿਆ ਜਿਹੜੀ ਆ ਪਾਣੀ ਦੀ ਆ। ਅਤੇ ਦੂਜੀ ਜਿਹੜੀ ਆ ਲਾਮਤ ਜੀ ਪਿੰਡਾਂ 'ਚ, ਵੈਸੇ ਸਾਡਾ ਪਿੰਡ ਤਾਂ ਬਹੁਤ ਬਚਾਅ ਨਸ਼ਿਆਂ ਤੋਂ ਆ, ਅਤੇ ਨਸ਼ਿਆਂ ਤੋਂ ਹੀ ਬਚਾ ਕੇ ਰੱਖਣ ਦਾ ਮੇਨ ਡਿਮਾਂਡ ਜਦੋਂ ਚਮਕੌਰ ਨੂੰ ਐਡਜਸਟ ਕੀਤੀ ਤਾਂ ਪਹਿਲਾਂ ਇਹ ਗੱਲ ਕਹੀ ਸੀ ਕਿ ਪਿੰਡ 'ਚ ਆਹ ਜਿਹੜੀ ਲਾਮਤ ਨਹੀਂ ਆਉਣ ਦੇਣੀ ਵੀ ਨਸ਼ਿਆਂ ਤੋਂ, ਕਿਉਂਕਿ ਜਦੋਂ ਤੋਂ ਮੈਂ ਵੀ ਸਰਪੰਚ ਸਾਬਕਾ ਰਿਹਾ ਪਹਿਲਾਂ, ਤਾਂ ਉਦੋਂ ਅਸੀਂ ਇਸ ਚੀਜ਼ 'ਤੇ ਪੂਰਾ ਧਿਆਨ ਹੁੰਦਾ ਸੀਗਾ ਵੀ ਕਿ ਨਸ਼ਾ ਨਸ਼ਿਆਂ ਵਾਲਾ ਜਾਂ ਕੋਈ ਆ ਚਿੱਟੇ ਵਾਲੇ ਜਾਂ ਮਤਲਬ ਸੱਟਾ ਸੁੱਟਾ ਲਾਉਣ ਵਾਲਿਆਂ ਤੋਂ, ਇਹਨਾਂ ਤੋਂ ਪਰਹੇਜ਼ ਪਹਿਲਾਂ ਰੱਖੀਦਾ ਸੀ ਵੀ ਇਹ ਇਹ ਨਹੀਂ ਪਿੰਡ ਦੇ ਵਿੱਚ ਦੀ ਕਿ ਲੰਘਣ ਤੋਂ ਵੀ ਪਰਹੇਜ਼ ਰਵੇ ਮਤਲਬ ਚਿੱਟੇ ਵਾਲਿਆਂ ਦਾ। ਇਹ ਮੇਨ ਮਤਲਬ ਕੰਮ ਆ ਸਾਡੇ ਪਿੰਡ ਦੇ ਜਿਹੜੇ।
ਠੀਕ ਹੈ। ਬਾਈ ਜੀ, ਤੁਹਾਡਾ ਕੀ ਨਾਮ ਹੈ?
ਬਲਦੇਵ ਸਿੰਘ ਜੀ।
ਬਲਦੇਵ ਜੀ, ਪਿੰਡ ਬੜੇ ਤੁਹਾਡੇ ਪਿਆਰ ਨਾਲ ਬੈਠੇ। ਸਭ ਤੋਂ ਵੱਡੀ ਗੱਲ ਇਹ ਹੈਗੀ ਹੈ ਕਿ ਸਾਰੇ ਲੋਕ ਪਿਆਰ ਨਾਲ ਬੈਠੇ ਹੋਏ ਨੇ, ਸਾਰੇ ਚਾਹੇ ਕਿਹੜੀ ਮਰਜ਼ੀ ਪਾਰਟੀ ਪਾਰਟੀ ਬਾਈ ਛੱਡ ਕੇ ਬੈਠੇ ਹੋਏ ਨੇ। ਵੱਖਰੀ ਗੱਲ ਕਿਹੜੀ ਹੈ ਜਿਹੜੀ ਕਿ ਇਸ ਵਕਤ ਮਿਸਾਲ ਪੇਸ਼ ਕਰ ਰਹੇ ਹੋ?
ਵੱਖਰੀ ਗੱਲ ਤਾਂ ਇਹ ਆ ਜੀ, ਜਿਹੜਾ ਸਾਡੇ ਨਗਰ ਨੇ ਏਕਤਾ ਕਰਕੇ, ਨਗਰ ਦੀ ਸਰਬਸੰਮਤੀ ਕਰਕੇ, ਸਾਰੀਆਂ ਪਾਰਟੀਆਂ ਤੋਂ ਉੱਠ ਕੇ ਤੇ ਕਿਸੇ ਨੇ ਕੋਈ ਇੱਕ ਦੂਜੇ ਦੇ ਕੋਈ ਦੂਸ਼ਣਬਾਜ਼ੀ ਤੋਂ ਰਹਿਤ ਹੋ ਕੇ ਇਹ ਆਪਣੇ ਸਰਦਾਰ ਚਮਕੌਰ ਸਿੰਘ ਨੂੰ ਸਰਪੰਚ ਚੁਣਿਆ। ਅਸੀਂ ਸਾਰੇ ਨਗਰ ਦਾ ਜੋ ਦਿਲ ਤੋਂ ਧੰਨਵਾਦ ਆ ਜਿਨ੍ਹਾਂ ਨੇ ਇਹ ਸ਼ਲਾਘਾਯੋਗ ਕਦਮ ਚੁੱਕਿਆ। ਤੇ ਬਾਕੀ ਸਾਡੀ ਇਹ ਪੰਚਾਇਤ ਨੂੰ ਬੇਨਤੀ ਹੈ, ਜੋ ਪਹਿਲਾਂ ਸਰਦਾਰ ਕੁਲਦੀਪ ਸਿੰਘ ਸਰਪੰਚ ਸਾਹਿਬ ਨੇ ਕਿਹਾ ਸੀ ਵੀ ਸਾਡੇ ਇੱਥੇ ਪਾਣੀ ਦੀ ਸਮੱਸਿਆ ਬਹੁਤ ਜ਼ਿਆਦਾ ਹੈ, ਕਿ ਉਹ ਜਿਹੜਾ ਸਾਡੇ ਪਾਣੀ ਹੇਠਲਾ ਜਿਹੜਾ ਧਰਤੀ ਦਾ ਬਹੁਤ ਮਾੜਾ ਹੈ, ਇਸ ਕਰਕੇ ਸਾਨੂੰ ਪਾਣੀ ਜਿਹੜਾ ਪੀਣ ਯੋਗ ਉਹ ਨਹੀਂ ਮਿਲ ਰਿਹਾ, ਪੂਰਾ ਨਹੀਂ ਮਿਲ ਰਿਹਾ, ਮਿਲ ਰਿਹਾ ਪਰ ਪੂਰਾ ਨਹੀਂ ਮਿਲ ਰਿਹਾ। ਇਸ ਕਰਕੇ ਸਾਨੂੰ ਪੰਚਾਇਤ ਨੂੰ ਬੇਨਤੀ ਸਾਡੀ ਕਿ ਸਾਡੇ ਇੱਥੇ ਪਾਣੀ ਦਾ ਵਿਕਾਸ ਹੋਰ ਜਾਂ ਨਿੱਕੇ ਮੋਟੇ ਕੰਮ ਨੇ, ਬਾਕੀ ਜਿਹੜਾ ਨਸ਼ਾ ਰਹਿਤ ਹੋਣਾ ਚਾਹੀਦਾ। ਕਿਸੇ ਤਰ੍ਹਾਂ ਦਾ ਕੋਈ ਪਿੰਡ ਦੇ ਵਿੱਚ ਜਾਂ ਕੋਈ ਨਸ਼ਾ ਵੇਚਦਾ ਹੈ ਜਾਂ ਕੋਈ ਕਰਦਾ ਜਾਂ ਲਿਆਉਂਦਾ ਹੈ, ਇਹ ਜ਼ਿੰਮੇਵਾਰ ਪੰਚਾਇਤ ਹੋਵੇਗੀ ਤੇ ਸਾਡੀ ਬੇਨਤੀ ਹੈ ਕਿ ਆਪਣਾ ਪਹਿਰਾ ਲਾ ਕੇ ਤੇ ਇਸ ਨੂੰ ਨਿਭਾਓ। ਧੰਨਵਾਦ।
ਬਾਈ ਜੀ, ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਸੁਰਜੀਤ ਸਿੰਘ।
ਜੀ ਜੀ ਕਿਸਾਨਾਂ ਧਰਨੇ ਜ਼ਿਆਦਾ ਮਿਲਦੇ ਰਹੇ ਆ, ਮੈਨੂੰ ਲੱਗਦਾ ਪੰਚਾਇਤ ਬਾਰੇ ਪਹਿਲੀ ਵਾਰ ਮਿਲ ਰਹੇ ਸ਼ਾਇਦ ਆਪਾਂ। ਪਿੰਡ ਦੀ ਖਾਸ ਗੱਲ ਤੁਹਾਡੀ ਲੱਗ ਰਹੀ ਹੈ ਕਿ ਸਾਰਾ ਪਿੰਡ ਇਕੱਠਾ ਹੈ। ਸਮੱਸਿਆਵਾਂ ਕਈ ਹੁੰਦੀਆਂ ਨੇ ਜਿਹੜੀਆਂ ਹੱਲ ਕਰਨੀਆਂ ਨੇ, ਪਹਿਲੇ ਹੱਲ ਨਹੀਂ ਹੋ ਪਾਉਂਦੀਆਂ। ਕਿਹੜੀ ਵੱਡੀ ਸਮੱਸਿਆ ਜਿਹੜੀ ਕਿ ਸਭ ਤੋਂ ਪਹਿਲ ਦੇ ਆਧਾਰ ਜਿਹੜੀ ਚਾਹੁੰਦੇ ਹੋ ਕਿ ਹੱਲ ਹੋਵੇ?
ਦੇਖੋ ਸਰ, ਉਹ ਪਹਿਲੀ ਤਾਂ ਜਿਹੜੀ ਸਮੱਸਿਆ ਵੱਡੀ ਸੀ ਉਹਦਾ ਹੱਲ ਹੋਊਗੀ। ਉਦੋਂ ਵੱਡੀ ਸਮੱਸਿਆ ਹੋ ਕਿਹੜੀ ਸਕਦੀ, ਜਿਹੜਾ ਸਾਰੇ ਪਿੰਡ ਨੇ ਇਕੱਤਰ ਹੋ ਕੇ ਤੇ ਸਾਡੇ ਪਹਿਲੀ ਵਾਰ ਹੋਇਆ ਜ਼ਿੰਦਗੀ ਦੇ ਜਦੋਂ ਦਾ ਹਰੀਕੇ ਵਾਲਾ ਪਿੰਡ ਵਸਦਾ। ਮੈਂ ਕਈ ਵਾਰੀ ਪਿੰਡਾਂ ਨੂੰ ਲੱਗ ਜਾਂਦਾ, ਮੈਂ ਖੁਦ ਵੀ ਹਰੀਕੇ ਵਾਲੇ ਦਾ, ਹਰੀਕੇ ਵਾਲੇ ਦਾ ਨਾਂ ਲਈਏ ਆਮ ਦੁਕਾਨਦਾਰਾਂ ਨੂੰ ਪਤਾ ਲੱਗਦਾ ਕਿੱਥੇ ਸਾਡਾ ਅੱਜ ਪਿੰਡ ਆਲ ਇੰਡੀਆ ਦੇ ਦਿਸਣ ਲੱਗ ਜੂਗਾ ਹਰੀਕੇ ਵਾਲਾ ਕਿਤੇ ਹੈਗਾ। ਇਹ ਸਾਨੂੰ ਖੁਸ਼ੀ ਹੈ। ਦੂਜੀ ਸਮੱਸਿਆ ਜਿਹੜੀਆਂ ਸਾਡੀਆਂ ਸਮੱਸਿਆ ਦੀਆਂ ਗੱਲ ਆ, ਸਮੱਸਿਆ ਤਾਂ ਜਿਹੜੀਆਂ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਹੁੰਦੀਆਂ ਪਰ ਤਾਂ ਹੀ ਹਟਦੀਆਂ ਜੇ ਜਿਵੇਂ ਅੱਜ ਸਾਡੀ ਏਕਾ ਬਣਿਆ ਸਾਰੇ ਪਿੰਡ ਦਾ। ਜਦੋਂ ਏਕਾ ਹੋਵੇ, ਇਕੱਠ ਹੈ, ਲੋਹੇ ਦੀ ਲੱਠ ਹੈ, ਫਿਰ ਕੋਈ ਸਮੱਸਿਆ ਨਹੀਂ ਕੋਈ ਹਟਦੀ ਜੇ ਇੱਥੇ ਇਕੱਠ ਹੋ ਜੇ। ਇਹ ਸਾਡੇ ਦੂ ਦੂਸਰਾ ਜਿਹੜਾ ਸਾਡਾ ਮੇਨ ਯਾਨੀ ਮੇਰੇ ਜਿਹੜੀ ਆਪਦੇ ਮਨ ਦੀ ਤਮੰਨਾ, ਮੇਰਾ ਭਤੀਜਾ ਹੀ ਹੈ ਚਮਕੌਰ ਸਿੰਘ ਜਿਹੜਾ ਵੀ ਸਰਪੰਚ ਬਣਿਆ, ਪਰ ਮੇਰੇ ਮਨ ਦੀ ਇਹ ਆਸ ਹੈ ਵੀ ਜਿਹੜਾ ਅਸੀਂ ਜਿਹੜਾ ਪਿੰਡ ਦਾ ਪਾਣੀ ਨਾ ਅੰਡਰਗਰਾਊਂਡ ਸਾਡੇ ਸੇਮ ਵਾਲੇ ਦੋ ਬਹੁਤ ਨੇੜੇ ਪੈਂਦੇ ਆ ਤੇ ਡੂੰਘਾਈ ਵੀ ਬਹੁਤ ਜ਼ਿਆਦਾ ਅੰਡਰਗਰਾਊਂਡ ਸੇਮ ਵਾਲੇ ਦਾ ਸੇਮ ਵਾਲੇ 'ਚ ਪਾਣੀ ਸਾਰੇ ਪਿੰਡ ਦਾ ਜਾਣਾ ਚਾਹੀਦਾ। ਜਿਹੜੇ ਸਾਡੇ ਛੱਪੜ ਹੈ, ਜਿਵੇਂ ਸੱਕਾਂ ਵਾਲੇ ਪਿੰਡ ਦਾ ਨਾਂ ਰੋਸ਼ਨ ਕਰ ਹੋਇਆ ਵੈ, ਉਸੇ ਤਰ੍ਹਾਂ ਮੇਰਾ ਮਾਣ ਆ ਵੀ ਅਸੀਂ ਇਹ ਪਿੰਡ ਨੂੰ ਸਾਰੇ ਪਿੰਡ ਦਾ ਸੰਯੋਗ ਹੈਗਾ ਹੀ ਹੈਗਾ, ਹੁਣ ਕੋਈ ਉਹਦੇ 'ਚ ਸ਼ੱਕ ਹੀ ਨਹੀਂ ਰਹਿ ਗਿਆ। ਅਸੀਂ ਸਾਰਿਆਂ ਤੋਂ ਮੇਨ ਗੱਲ ਪ੍ਰੋਗਰਾਮ ਇਹੀ ਕਰਨਾ।
ਬਿਲਕੁਲ, ਇਹ ਤਮਾਮ ਇਹ ਲੋਕ ਨੇ ਜਿਹੜੇ ਬੈਠੇ ਹੋਏ ਨੇ। ਹਾਂ- ਹਾਂਜੀ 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 ਹਾਂਜੀ
ਬਣ ਕੇ ਮੈਂਬਰ ਜੀ ਦਵਾਈਆਂ ਪਿਆਉਂਦੇ ਹੈ। ਕੋਈ ਸਰਪੰਚ ਸਿਆਣੀ ਗੱਲ ਕਰੇ, ਸਭ ਤੋਂ ਗੱਲ ਵੱਡੀ ਇਹ ਹੈ।
ਬਿਲਕੁਲ। ਹਾਂਜੀ ਬਾਈ ਜੀ, ਗੁਰਪਾਲ ਜੀ, ਤੁਸੀਂ ਤਮਾਮ ਸਾਰਾ ਏਰੀਆ ਵਿਚਰਦੇ ਹੋ, ਤੁਹਾਡੇ ਪਿੰਡ ਦੀ ਆਪਦੀ ਸਰਬਸੰਮਤੀ ਹੋਈ ਹੈ, ਕਿਵੇਂ ਇਹ ਸਾਰਾ ਕੁਝ ਮੁੱਢ ਕਿਵੇਂ ਮੰਨਿਆ ਗਿਆ ਸੀ?
ਆਪਣਾ ਮੈਂ ਮੈਂ ਵੀ ਤੁਹਾਡੇ ਭਾਈਚਾਰੇ 'ਚੋਂ, ਪੱਤਰਕਾਰ ਭਾਈਚਾਰਾ, ਆਪਾਂ ਲੋਕਾਂ ਦੇ ਵਿੱਚ ਜਾਂਦੇ ਹਾਂ ਨਾ, ਤਾਂ ਆਪ- ਆਮ ਤੌਰ 'ਤੇ ਬਹਿਸਾਂ ਹੋਣ ਲੱਗ ਜਾਂਦੀਆਂ, ਇੱਕ ਪਾਸੇ ਇੱਕ ਪਾਰਟੀ ਖੜ੍ਹ ਜਾਂਦੀ ਹੈ, ਇੱਕ ਪਾਸੇ ਇੱਕ ਪਾਰਟੀ ਖੜ੍ਹ ਜਾਂਦੀ ਹੈ। ਪ- ਪਿੰਡ ਦਾ ਸਰਪੰਚ ਹੈ, ਸਾਡੇ ਪਰਿਵਾਰ ਨੂੰ ਸਰਪੰਚੀ ਹੈ, ਮੇਰਾ ਸਕਾ ਭਰਾ ਹੈ ਚਮਕੌਰ ਬਰਾੜ। ਅਸੀਂ ਪਿੰਡ 'ਚ ਬੈਠੇ ਹਾਂ, ਇੱਥੇ ਸਾਡੇ ਇਹ ਇਹ ਪਿੰਡ, ਇਹ ਮੈਂ ਇਹ ਕਹੂੰਗਾ ਪਿੰਡ ਬੈਠਾ ਸਾਡਾ, ਮੈਂ ਨਹੀਂ ਕਹਿੰਦਾ ਕੋਈ ਪਾਰਟੀ ਬੈਠੀ ਹੈ, ਅਕਾਲੀ ਕਾਂਗਰਸ ਆਮ ਆਦਮੀ ਪਾਰਟੀ ਕੋਈ ਨਹੀਂ, ਸਾਰੇ ਪਾਰਟੀਬਾਜ਼ੀ ਤੋਂ ਉੱਠ ਉੱਠ ਕੇ ਇੱਥੇ ਸਾਡਾ ਪਿੰਡ ਬੈਠਾ ਹੈ। ਅਤੇ ਸਾਡੇ ਪਿੰਡ ਦੇ ਇਤਿਹਾਸ ਦੀ ਜਦੋਂ ਗੱਲ ਕਰਦੇ ਨਾ, ਉਦੋਂ ਇਹ ਬਹੁਤ ਖਾਸ ਬਣ ਜਾਂਦੀ ਗੱਲ। ਸਾਡੇ ਪਿੰਡ ਦਾ ਇਤਿਹਾਸ ਬਹੁਤ ਇਸ ਤਰ੍ਹਾਂ ਦਾ ਰਿਹਾ ਕਿ ਇੱਥੇ ਬੜੀ ਅੜਫਸ ਦੇ ਨਾਲ ਇਲੈਕਸ਼ਨ ਹੁੰਦਾ ਸੀ। ਚਲੋ ਐਮ ਐਲ ਏ ਐਮ ਪੀ ਦੇ ਇਲੈਕਸ਼ਨ ਤਾਂ ਛੱਡਦੇ, ਸਰਪੰਚੀ ਦੇ ਇਲੈਕਸ਼ਨ ਦੇ ਵਿੱਚ ਇੱਥੇ ਬਹੁਤ ਅੜਫਸ ਹੁੰਦੀ ਸੀ। ਜਿੰਨੇ ਪਿੰਡ ਦੀਆਂ ਵੋਟਾਂ ਨਹੀਂ ਹੁੰਦੀਆਂ ਸੀ, ਉਹਨਾਂ ਬਾਹਰਲੀ ਮੰਡੀਰ ਇੱਥੇ ਆ ਜਾਂਦੀ ਸੀ। ਮਤਲਬ ਗਲਤੀਆਂ ਹੋਈਆਂ ਹੈ ਨਾ, ਜਿਹੜੇ ਜਿਹੜੇ ਜਿਹਨਾਂ ਅਸੀਂ ਵੀ ਇਲੈਕਸ਼ਨ ਲੜੇ, ਪਰ ਮਤਲਬ ਜਿਹੜਾ ਇਹ ਇੱਥੇ ਉਹਨਾਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਲੱਖਾਂ ਕਰੋੜਾਂ ਰੁਪਈਆ ਲੱਗ ਜਾਂਦਾ ਸੀ।
ਤੇ ਉਹਨਾਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਇਹ ਇਹ ਕਦੇ ਨਹੀਂ ਸੀ ਮਨ ਦੇ ਵਿੱਚ ਆਇਆ ਕਿ ਇਸ ਪਿੰਡ ਦੇ ਵਿੱਚ ਕਦੇ ਸਰਬਸੰਮਤੀ ਹੋ ਜੂਗੀ। ਤੇ ਐਗਜ਼ਾਮਪਲ ਜੇ ਸਾਡੇ ਪਿੰਡ ਦੇ ਵਿੱਚ ਸਰਬਸੰਮਤੀ ਹੋ ਸਕਦੀ, ਕਿਉਂ ਹੁੰਦਾ ਕੁਛ ਨਹੀਂ ਹੈ ਇਹ, ਉਹ ਹੁੰਦੀ ਹੈ ਸਿਰਫ ਆਕੜ, ਨਿਮਰਤਾ ਦੀ ਗੱਲ। ਜਦੋਂ ਨਿਮਰਤਾ ਜਦੋਂ ਅਸੀਂ ਨਿਮਰਤਾ ਤੇ ਆ ਜਾਈਏ, ਤੇ ਮੈਨੂੰ ਲੱਗਦਾ ਮੇਰੇ ਵੱਡੇ ਭਰਾ ਚਮਕੌਰ ਨੇ ਨਿਮਰਤਾ ਰੱਖੀ ਹੈ, ਸਾਰੇ ਪਿੰਡ ਨੂੰ ਨਿਮਰਤਾ ਦੇ ਨਾਲ ਨਿ- ਨਿਵ ਕੇ ਮਿਲਿਆ, ਸਾਰਿਆਂ ਨੂੰ ਰਿਕੁਐਸਟ ਕੀਤੀ ਹੈ ਕਿ ਆਪਾਂ ਚ- ਰਲ ਕੇ ਚੱਲੀਏ। ਕੋਈ ਹੋਰ ਵੀ ਹੁੰਦਾ ਉਹਦੇ ਤੇ ਵੀ ਹੱਥ ਰੱਖ ਦਿੰਦੇ, ਨਿਰਮ ਨਿਮਰਤਾ ਦੀ ਗੱਲ ਸੀ ਤੇ ਸਾਰੇ ਪਿੰਡ ਨੇ ਨਿਮਰਤਾ ਨੂੰ ਕਬੂਲ ਕੀਤਾ। ਕੋਈ ਵੀ ਬੰਦਾ ਇਹੋ ਜਿਹਾ ਨਹੀਂ ਜਿਹਨੂੰ ਅਸੀਂ ਕਹਿ ਦਈਏ ਵਿਰੋਧ ਕਰਨ ਵਾਲਾ। ਜਿਹੜੇ ਪਿੰਡ ਦੇ ਮੋਹਤਬਰ ਲੋਕ ਹੁੰਦੇ ਆ, ਉਹਨਾਂ ਦੀ ਉਹਨਾਂ ਤੇ ਗੱਲ ਖੜੀ ਹੁੰਦੀ ਹੈ, ਜਿਨ੍ਹਾਂ ਦਾ ਜਾਂ ਕੋਈ ਸਾਬਕਾ ਸਰਪੰਚ ਹੋਵੇ ਜਾਂ ਕੋਈ ਪਹਿਲਾਂ ਕੋਈ ਅ, ਸਰਪੰਚ ਬਣਾਉਂਦੇ ਹੋਣ ਲੋਕ, ਸੀਨੀਅਰ ਲੋਕ ਹੁੰਦੇ ਆ, ਉਹਨਾਂ ਦਾ ਹੁੰਦਾ ਵੀ ਉਹਨਾਂ 'ਚ ਇੱਕ ਅੱਧਾ ਕੋਈ ਨਾ ਕੋਈ ਅੱਗ ਲਾ ਦਿੰਦਾ। ਸਾਰੇ ਲੋਕਾਂ ਨੇ ਸਿਰਫ ਇਹੀ ਕਿਹਾ ਕਿ ਇੱਕ ਐਤਕੀ ਮਿਸਾਲ ਦਿਖਾਉਣੀ ਹੈ। ਜਦੋਂ ਮਿਸਾਲ ਦਿਖ ਜਾਂਦੀ ਹੈ, ਉਦੋਂ ਬਾਅਦ ਫਿਰ ਹੁਣ ਸਾਡਾ ਗੁਆਂਢੀ ਪਿੰਡ ਹੈ ਸੱਕਾਂ ਵਾਲੀ, ਤਾਂ ਫਿਰ ਇਹੋ ਜਿਹਾ ਪਿੰਡ ਬਣਾਉਣ ਵਾਸਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਤੇ ਇਹੋ ਜਿਹੀਆਂ ਸ਼ੁਰੂਆਤਾਂ ਅਸੀਂ ਕਰਾਂਗੇ। ਹੋਰ ਜਿਹੜੇ ਜਿਹੜੇ ਅ, ਸ- ਸਮਾਜ ਨੂੰ ਕੁਰੀਤੀਆਂ ਜੁੜੀਆਂ ਵੀਆਂ, ਨਸ਼ੇ ਦੀਆਂ, ਅ, ਹੋਰ ਮਾੜੀਆਂ ਆਦਤਾਂ ਦੀਆਂ, ਇਹ ਸਾਰੀਆਂ ਤਾਂ ਪਿੰਡ ਦੇ ਵਿੱਚ ਕਦੇ ਐਂਟਰ ਹੋਣ ਹੀ ਨਹੀਂ ਦੇਣੀਆਂ। ਪਰ ਪਿੰਡ ਨੂੰ ਇਹ- ਇਹੋ ਜਿਹੀ ਬਿਹਤਰ ਮਿਸਾਲ ਦੇ ਨਾਲ ਇੱਥੋਂ ਤੱਕ ਲੈ ਕੇ ਜਾਣਾ ਕਿ ਸਾਡੇ ਪਿੰਡ ਦੀ ਲੋਕ ਮਿਸਾਲ ਦਿਆ ਕਰਨਗੇ ਕਿ ਹਾਂ ਵੀ ਇੱਥੇ ਵੀ ਜਿਵੇਂ ਅ, ਮੇਰੇ ਤਾਇਆ ਜੀ ਹੋਰਾਂ ਨੇ ਕਿਹਾ ਕਿ ਅੰਡਰਗਰਾਊਂਡ ਪਾਣੀ ਹੈ ਜਿਹੜਾ ਸੇਮ ਨਾਲੇ ਦੋ ਲੱਗਦੇ ਉੱਥੇ ਜਾਣਾ ਚਾਹੀਦਾ, ਛੱਪੜਾਂ 'ਚ ਨਹੀਂ ਪੈਣਾ ਚਾਹੀਦਾ। ਤੇ ਛੱਪੜਾਂ ਨੂੰ ਅਸੀਂ ਪਵਿੱਤਰ ਕਰਕੇ ਪੂਰਾ ਐਨ ਉਹਨਾਂ ਨੂੰ ਲੇਕ ਦੀ ਤਰ੍ਹਾਂ ਦੇ ਦੇਣਾ, ਇੱਥੇ ਟੂ ਟੂਰਿਸਟ ਪਲੇਸ ਬਣਾ ਦੇਣਾ ਪ- ਪਿੰਡ ਨੂੰ। ਇਹ ਸਾਡੀ ਸੋਚ ਹੈ। ਇਹ ਬਣਦਾ ਤਾਂ ਹੁੰਦਾ, ਇਹ ਨਹੀਂ ਵੀ ਪਿਛਲੇ ਸਰਪੰਚ ਬਣਾ ਨਹੀਂ ਸਕਦੇ ਸੀ, ਉਹ ਤਾਂ ਨਹੀਂ ਬਣਾ ਸਕੇ ਸ਼ਾਇਦ ਕਿਉਂਕਿ ਏਕਾ ਹੀ ਨਹੀਂ ਸੀ। ਹੁਣ ਹਰ ਇੱਕ ਪਿੰਡ ਦਾ ਇੱਕ ਇੱਕ ਬੰਦਾ ਗੱਲ ਕਹੂਗਾ, ਸਾਰਾ ਪਿੰਡ ਕਿਹਾ ਕਰੂਗਾ ਠੀਕ ਹੈ ਬਈ ਸਹੀ ਹੈ। ਕਮੇਟੀ ਬਣਾ ਦੇਣੀ ਆ, ਵਿੱਚ ਕਮੇਟੀ ਦੇ ਫੈਸਲੇ ਹੋਇਆ ਕਰਨਗੇ, ਸਾਰਾ ਕੁਝ ਮਤਲਬ ਅ, ਏਕਤਾ ਦੇ ਨਾਲ ਚੱਲੂਗਾ ਤੇ ਫਿਰ ਪਰਮਾਤਮਾ ਦੀ ਕਿਰਪਾ ਆਪੇ ਹੋਣੀ ਹੈ।
ਬਾਈ ਜੀ, ਲੱਗਦਾ ਹੁਣ ਪਿੰਡ 'ਚੋਂ ਕਹਿੰਦੇ ਕਿ ਪਿੰਡ 'ਚ ਪਾਰਟੀ ਬਾਜੀ ਨਹੀਂ ਹੋਣੀ ਚਾਹੀਦੀ, ਉਹ ਖਤਮ ਹੋ ਗਈ?
ਹਾਂਜੀ, ਲੱਗਦਾ ਜੀ, ਪੂਰੇ ਖੁਸ਼ ਹਾਂ ਜੀ।
ਹਾਂਜੀ ਬਾਈ ਜੀ, ਕਿਵੇਂ ਲੱਗ ਰਿਹਾ ਅੱਜ ਫਿਰ?
ਬਹੁਤ ਵਧੀਆ ਲੱਗ ਰਿਹਾ ਜੀ। ਜਿਵੇਂ ਅਲੱਗ ਅਲੱਗ ਪਾਰਟੀਆਂ ਸੀ ਪਹਿਲਾਂ, ਹੁਣ ਵਧੀਆ ਜੀ ਏਕਤਾ ਹੋ ਗਈ।
ਸਾਰੀ ਪਾਰਟੀ ਲੋਕ ਇਕੱਠੇ ਹੋ ਗਏ?
ਹਾਂਜੀ, ਸਾਰੇ ਇਕੱਠੇ ਹੋ ਗਏ ਜੀ।
ਹਾਂਜੀ ਸਰ।
ਨੌਜਵਾਨਾਂ ਦਾ ਏਕਾ ਹੋ ਗਿਆ, ਬਹੁਤ ਚੰਗਾ ਹੋ ਗਿਆ, ਚੜ੍ਹਦੀ ਕਲਾ ਹੋ ਗਈ।
ਤਾਂ ਬਿਲਕੁਲ ਹੁਣ ਉਹੀ ਨੌਜਵਾਨ ਤੁਹਾਨੂੰ ਦਿਖਾਉਂਦੇ ਹਾਂ, ਚਮਕੌਰ ਸਿੰਘ ਜੀ ਇਹਨਾਂ ਦਾ ਨਾਮ ਹੈ, ਜਿਨ੍ਹਾਂ ਨੂੰ ਕਿ ਪੂਰੇ ਪਿੰਡ ਨੇ ਜਿਨ੍ਹਾਂ ਤੇ ਮਾਣ ਮਹਿਸੂਸ ਕੀਤਾ ਹੈ, ਇਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਹੈ ਤੇ ਸਰਬਸੰਮਤੀ ਨਾਲ ਸਰਪੰਚ ਜਿਹੜਾ ਹੈਗਾ ਇਹਨਾਂ ਨੂੰ ਥਾਪਿਆ ਗਿਆ। ਸਰਪੰਚ ਸਾਹਿਬ, ਸਭ ਤੋਂ ਪਹਿਲਾਂ ਤਾਂ ਵਧਾਈ ਤੁਹਾਨੂੰ ਬਹੁਤ ਬਹੁਤ। ਅਹ ਜੋ ਸਾਨੂੰ ਲੱਗਦਾ ਸੀ ਪਹਿਲੇ ਕਵਰ ਕੀਤਾ ਹੈ, ਪਾਣੀ ਦਾ ਮਸਲਾ ਜਿਹੜਾ ਬਰਸਾਤੀ ਪਾਣੀ ਜਿਹੜਾ ਆਉਂਦਾ ਉਹ ਬੜਾ ਵੱਡਾ ਮਸਲਾ ਤੁਹਾਡੇ ਪਿੰਡ ਦਾ। ਦੋ ਦੋ ਪਿੰਡਾਂ 'ਚ ਕਹਿੰਦੇ ਲੜਾਈ ਵੀ ਹੋ ਗਈ ਸੀ ਪਹਿਲੇ, ਉਹਦੇ ਹੱਲ ਵਾਸਤੇ ਕੀ ਕੀਤਾ? ਹੁਣ ਤਾਂ ਕੁਝ ਕੀਤਾ ਗਿਆ ਜਾਂ ਅੱਗੇ ਕਰਨਾ ਕੁਝ?
ਨਹੀਂ, ਉਹ ਤਾਂ ਜਿਹੜਾ ਬਰਸਾਤੀ ਪਾਣੀ ਹੁੰਦਾ ਨਾ ਜੀ, ਪਹਿਲਾਂ ਲੜਾਈ ਹੁੰਦੀ ਸੀ ਵੀ ਇੱਧਰੋਂ ਰੋਕ ਦਿਓ, ਮੰਨ ਲਓ ਜੇ ਇੱਧਰ ਬੰਨ੍ਹ ਲਾਵਾਂਗੇ ਤਾਂ ਦੂਜੇ ਪਾਸੇ ਜਾਣਾ, ਉਹਨੇ ਤਾਂ ਜਾਣਾ ਢਾਲ ਦੇ ਹਿਸਾਬ ਨਾਲ ਹੀ। ਜਿਹੜਾ ਮੀਂਹ ਹੜ੍ਹ ਆ ਜਾਂਦੇ ਜਿਹਨੂੰ ਕਹਿ ਦਿੰਦੇ ਹਾਂ, ਸਾਡੀ ਹੱਦ ਵੱਟੂ ਪਿੰਡ ਨਾਲ ਲੱਗਦੀ, ਇਹਨਾਂ ਨਾਲ ਵੀ ਲੜਾਈਆਂ ਹੁੰਦੀਆਂ ਨੇ, ਰੋਂਦਾ ਰਹਿੰਦਾ ਸੀਗਾ ਰੌਲਾ ਇੱਧਰੋਂ।
ਬਟੋਰੇ ਤੋਂ ਰੌਲਾ ਰਿਹਾ ਪਹਿਲਾਂ।
ਉਹ ਤਾਂ ਹੁਣ ਸੇਮ ਨਾਲਿਆਂ ਦੇ ਵਿੱਚ ਦੀ ਹੌਲੀ ਹੌਲੀ ਨਿਕਲਦਾ, ਲੋਕ ਵੈਸੇ ਹੁਣ ਲੜਨੋਂ ਹਟ ਗਏ ਆ। ਅੱਗੇ ਹੁੰਦਾ ਸੀ ਇੱਧਰੋਂ ਬੰਨ੍ਹ ਲਾ ਕੇ ਇੱਧਰ ਲੈ ਜਾਓ, ਉਹ ਤਾਂ ਵੱਡੇ ਲੈਵਲ ਦੀ ਗੱਲ ਆ ਵੀ ਆਪਾਂ ਨੂੰ ਕੋਈ ਉਹਦਾ ਹੱਲ ਹੁੰਦਾ ਵੀ ਨਹੀਂ, ਜਿੱਧਰ ਨੂੰ ਪਾਣੀ ਨੇ ਜਾਣਾ ਉੱਧਰ ਹੀ ਜਾਣਾ। ਜਿਹੜੇ ਆਪਣੇ ਬਾਕੀ ਪਿੰਡ ਦੇ ਹੈਗੇ ਆ, ਉਹ ਸਾਰਾ ਉਹਦੇ ਬਾਰੇ ਵਿਚਾਰ ਕਰ ਰਹੇ ਆ ਜੀ, ਜਿਹੜਾ ਪਿੰਡ ਦਾ ਸੀਵਰੇਜ ਦਾ ਪਾਣੀ ਕਿੱਦਾਂ ਕਿੱਥੇ ਕੱ ਕੱਢਣਾ ਆਪਾਂ, ਛੱਪੜਾਂ ਦਾ ਕੀ ਕਰਨਾ, ਵਾਟਰ ਬਾਕਸ ਦਾ, ਵਾਟਰ ਸਪਲਾਈ ਦਾ ਕੀ ਕਰਨਾ, ਇਹਦੇ 'ਤੇ ਵਿਚਾਰ ਹੋ ਰਹੀ ਹੈ।
ਤੇ ਪਹਿਲੇ ਵੀ ਸਰਬਸੰਮਤੀ ਬਣੀ ਹੈ ਪਿੰਡ 'ਚ, ਪਹਿਲੀ ਵਾਰ ਬਣੀ ਹੈ?
ਪਿੰਡ ਨੇ ਤਾਂ ਜੀ ਬਹੁਤ ਵੱਡਾ ਐਤਕੀ ਸਾਨੂੰ ਵੀ, ਮੈਨੂੰ ਖੁਦ ਨੂੰ ਇਹ ਨਹੀਂ ਯਕੀਨ ਆ ਰਿਹਾ ਵੀ ਮੈਂ ਜਦੋਂ ਤੁਰਿਆ ਸੀਗਾ ਅੱਜ ਤੋਂ, ਵੈਸੇ ਸਿਆਸੀ ਪਿਛੋਕੜ ਆ ਸਾਡੇ ਪਰਿਵਾਰ ਦਾ, ਪਹਿਲਾਂ ਇਲੈਕਸ਼ਨਾਂ ਤੋਂ ਦਾਦੇ ਪੜਦਾਦਿਆਂ ਤੋਂ ਲੈ ਕੇ ਹੀ ਆ, ਪਰ ਮੇਰਾ ਪਹਿਲਾਂ ਮੈਂ ਤਾਇਆ ਜੀ ਇਲੈਕਸ਼ਨ ਲੜੇ, ਮੇਰਾ ਨਹੀਂ ਸੀ ਕੋਈ ਇੱਦਾਂ ਮਨ ਨਹੀਂ ਸੀ ਇਲੈਕਸ਼ਨ ਲੜਨ ਦਾ, ਪਰ ਸ ਆਮ ਆਦਮੀ ਪਾਰਟੀ ਨਾਲ ਮੈਂ ਅਟੈਚ ਸੀ। ਚਲੋ ਸਰਕਾਰ ਜੀ ਆ ਆ ਗਈ ਜਦੋਂ ਸਾਡੀ ਢਾਈ ਕੁ ਸਾਲ ਪਹਿਲਾਂ, ਉਹ ਫਿਰ ਹੁੰਦਾ ਵੀ ਸਿਆਸੀ ਬੰਦੇ ਨੂੰ ਵੀ ਚੱਲ ਯਾਰ ਪਿੰਡ ਦਾ ਵਿਕਾਸ ਕਰਾ ਲਈਏ। ਡੇਢ ਕੁ ਸਾਲ ਪਹਿਲਾਂ ਮੈਂ ਬਾਈ ਸੰਦੀਪ ਆਪਣਾ ਮੇਰਾ ਦੋਸਤ ਹੈ, ਇਹਦੇ ਕੋਲ ਇਕੱਲਾ ਹੀ ਬੈਠੇ ਅਸੀਂ ਇਕੱਲੇ। ਮੈਂ ਕਿਹਾ ਐਤਕੀ ਕਿਵੇਂ, ਇਹ ਆਂਦਾ ਯਾਰ ਐਤਕੀ ਤੂੰ ਲੜ ਇਲੈਕਸ਼ਨ। ਬਸ ਉੱਥੋਂ ਦੋ ਜਾਣਿਆਂ ਤੋਂ ਆਹ ਵੇਖ ਲਓ ਸਾਰਾ ਪਿੰਡ ਬਸ ਤੁਰ ਪਏ ਇਹਦੇ ਅੱਗੇ, ਮੁੜ ਕੇ ਜਿਵੇਂ ਜਿਵੇਂ ਮਿਲੀ ਗਏ, ਜਿਵੇਂ ਜਿਵੇਂ ਤੁਰੀ ਗਏ, ਬਸ ਕਿਸੇ ਨੂੰ ਪੁੱਛਿਆ ਨਹੀਂ, ਕੁਛ ਨਹੀਂ। ਪਰ ਆਪ ਆਪਾਂ ਜਦੋਂ ਤੁਰ ਪਏ ਸੀ, ਇਹ ਨਹੀਂ ਗੱਲ ਮਨ 'ਚ ਲੈ ਕੇ ਚੱਲੇ ਸੀ ਵੀ ਆਪਾਂ ਕਿਸੇ ਦੇ ਇਹ ਇਸ ਕਾ ਕਾਂਗਰਸੀ ਹੈ, ਆਹ ਅਕਾਲੀ ਹੈ, ਇਹਦੇ ਘਰੇ ਨਹੀਂ ਜਾਣਾ, ਆਮ ਆਦਮੀ ਪਾਰਟੀ ਦਾ। ਕੋਈ ਵੀ ਘਰ ਨਹੀਂ ਆਪਾਂ ਛੱਡਿਆ ਜਿਹਦੇ ਘਰੇ ਆਪਾਂ ਗਏ ਨਹੀਂ। ਕੋਈ ਵੀ ਹਰੇਕ ਕੋਲ ਇਹੀ ਰਿਕੁਐਸਟ ਕੀਤੀ ਸੀ, ਬਾਈ ਸਾਨੂੰ ਮੌਕਾ ਦਿਓ, ਅਸੀਂ ਕੰਮ ਕਰਕੇ ਵਿਖਾਵਾਂਗੇ। ਪਿੰਡ ਨੇ
ਸ- ਸੇ- ਸਿਹਰਾ ਜਿਹੜਾ ਕਿਸ ਦੇ ਸਿਰ ਜਾਂਦਾ ਇਸ ਦਾ? ਕੋਈ ਇਕੱਲਾ ਬੰਦਾ ਤਾਂ ਹੋ ਨਹੀਂ ਸਕਦਾ, ਪੂਰਾ ਪਿੰਡ ਹੀ ਹੋਊਗਾ।
ਨਹੀਂ, ਸਿਹਰਾ ਸਾਰੇ ਪਿੰਡ ਦਾ ਜੀ। ਇਹ ਤਾਂ ਦੇਖੋ ਸਾਰਾ ਪਿੰਡ ਖੜਾ ਜਦੋਂ ਇਹ ਹੁਣ ਇੱਕ ਦਾ ਸਿਹਰਾ ਕਿਵੇਂ ਹੋ ਸਕਦਾ, ਇਹ ਤਾਂ ਸਾਰੇ ਪਿੰਡ ਨੇ।
ਅੱਛਾ, ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਜਿਹੜਾ ਪਿੰਡ ਸਰਬਸੰਮਤੀ ਕਰੂਗਾ, ਜੋ ਕੁਛ ਮਰਜ਼ੀ ਮੰਗ ਲੈਣ, ਸਟੇਡੀਅਮ ਮੰਗ ਲੈਣ, ਜੋ ਕੁਛ ਮਰਜ਼ੀ ਮੰਗ ਲੈਣ। ਕਿਹੜੀ ਚੀਜ਼ ਮੰਗੀ ਜਾਊ ਜਿਸ ਨਾਲ ਕਿ ਪੂਰੇ ਪਿੰਡ ਦਾ ਜਿਹੜਾ ਹੈਗਾ ਭਲਾ ਹੋਵੇ?
ਨਹੀਂ, ਸਾਡੇ ਪਿੰਡ 'ਚ ਹਸਪਤਾਲ ਦੀ ਵੀ ਬਹੁਤ ਲੋੜ ਹੈ ਜੀ। ਜਿਹੜੀਆਂ ਆਮ ਆਦਮੀ ਕਲੀਨਿਕ ਜਿਹੜੇ ਖੁੱਲ੍ਹ ਰਹੇ ਆ, ਜੇ ਸਾਡੇ ਪਿੰਡ ਨੂੰ ਦੇ ਦੇਣ ਉਹ ਵੀ ਬਹੁਤ। ਸਾਡੇ ਪਿੰਡ ਕੋਲ ਸਟੇਡੀਅਮ ਦੀ ਵੀ ਲੋੜ ਆ ਸਾਨੂੰ। ਵਾ ਸਾਨੂੰ ਤਾਂ ਇਸ ਪਿੰਡ 'ਚ ਹਜੇ ਕਾਫੀ ਚੀਜ਼ਾਂ ਦੀ ਲੋੜ ਹੈ, ਪਰ ਸਪੀਕਰ ਸਾਹਿਬ ਤੋਂ ਇੰਨੀ ਗੱਲ ਹੈ ਵੀ ਸੰਧਵਾਂ ਸਾਹਿਬ ਤੋਂ ਅਸੀਂ ਲੈ ਲਾਂਗੇ ਅੜ ਕੇ, ਇੰਨਾ ਕੁ ਸਾਨੂੰ ਮਾਣ ਹੈ।
ਇੰਨਾ ਕੁ ਹੱਕ ਚਾਹੀਦਾ ਹੁੰਦਾ।
ਹਾਂ, ਇੰਨਾ ਕੁ ਸਾਨੂੰ।
ਇਹ ਬਸ ਇਹਨਾਂ ਸੀ ਵੀ ਜਦੋਂ ਬੰਦੇ ਨੂੰ ਕੋਈ ਠੱਲਣ ਵਾਲਾ ਹੁੰਦਾ, ਉਹ ਮਤਲਬ ਕਈ ਵਾਰੀ ਐਂ ਹੁੰਦਾ ਆਮ ਪਿੰਡਾਂ ਦੇ ਵਿੱਚ ਬੰਦਾ ਠੱਲ ਦਿੰਦਾ ਜਾਣ ਕੇ ਅੱਗ ਲਾ ਕੇ ਤੇ ਬਾਅਦ ਚ ਨਾਲ ਹੀ ਕਰਦੇ।
ਬਿਲਕੁਲ, ਹਾਂਜੀ,
ਉਹ ਸੰਦੀਪ ਮੁੰਡੇ ਨੇ ਜਿਹਨੇ ਪਹਿਲੇ ਵਾਰੀ ਇਹਨੂੰ ਕਿਹਾ ਸੀ ਵੀ ਨਾਲ ਵੀ ਅਸੀਂ ਖੜਨਾ, ਤਾਂ ਉਹ ਮਗਰ ਤੱਕ ਉਹਨੇ ਸਾਰੇ ਪਿੰਡ ਦੀ ਸੰਮਤੀ ਕਰਾਉਣ ਦੇ ਵਿੱਚ ਉਹਦਾ ਬਹੁਤ ਵੱਡਾ ਸਿਹਰਾ ਰਿਹਾ, ਸਾਰੇ ਪਿੰਡ ਦਾ ਬਹੁਤ ਵੱਡਾ। ਜਿਹੜੀ ਤੁਸੀਂ ਗਰਾਊਂਡ ਦੀ ਗੱਲ ਕਰਦੇ ਹੋ, ਗਰਾਊਂਡ ਦੇ ਵੀ ਸਾਡੇ ਸਾ- ਮੁੰਡਿਆਂ ਨੇ ਨੌ- ਵੀ ਸਾਡੇ ਪਿਓਾਂ ਦੀ ਆਪਸ 'ਚ ਬਣਦੀ ਕਿ ਨਹੀਂ, ਉਹ ਸਾਰਾ ਕੁਝ ਭੁੱਲ ਕੇ ਮੁੰਡਿਆਂ ਨੇ ਗਰਾਊਂਡ ਤਿਆਰ ਕੀਤਾ। ਤੁਸੀਂ ਕਦੇ ਕਵਰ ਕਰਿਓ, ਇੰਨਾ ਸੋਹਣਾ ਗਰਾਊਂਡ ਹੈ। ਉਹ ਤਾਂ ਗਰਾਊਂਡ ਵੈਸੇ ਸਟੇਡੀਅਮ ਮੰਗ ਮੰਗਦਾ, ਤੇ ਜੇ ਸਟੇਡੀਅਮ ਦੇਣਗੇ ਤਾਂ ਅਸੀਂ ਜ਼ਰੂਰ ਲੈ ਕੇ ਆਵਾਂਗੇ। ਬਿਲਕੁਲ।
ਤਾਂ ਬਿਲਕੁਲ ਇਹ ਤਸਵੀਰ ਤੁਹਾਨੂੰ ਦਿਖਾ ਦਿੰਦੇ ਆ। ਇਹ ਤਸਵੀਰ ਹੈ ਉਹਨਾਂ ਲੋਕਾਂ ਦੀ ਜਿਨ੍ਹਾਂ ਨੇ ਅੱਜ ਤਮਾਮ ਚੀਜ਼ਾਂ ਛੱਡ ਕੇ, ਸਾਰੇ ਚੀਜ਼ਾਂ ਤੋਂ ਉੱਪਰ ਉੱਠ ਕੇ ਸਰਬਸੰਮਤੀ ਨਾਲ ਚਮਕੌਰ ਸਿੰਘ ਨੂੰ ਸਰਪੰਚ ਜਿਹੜਾ ਹੈਗਾ ਉਹ ਐਲਾਨ ਦਿੱਤਾ ਹੈ। ਤੇ ਹਾਲ ਦੀ ਘੜੀ ਅ, ਸਾਡੇ ਵੱਲੋਂ ਵੀ ਇਹਨਾਂ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ ਨੇ ਅਤੇ ਵੇਖਦੇ ਹਾਂ ਕਿ ਸਰਪੰਚ ਸਾਹਿਬ ਹੁਣ ਪਿੰਡ ਵਾਸਤੇ ਕੀ ਕੁਝ ਨਵਾਂ ਕਰਦੇ ਨੇ। ਪਿੰਡ ਹਰੀਆਵਾਲਾ, ਜ਼ਿਲ੍ਹਾ ਫਰੀਦਕੋਟ ਤੋਂ ਕੈਮਰਾ ਪਰਸਨ ਮਨਪ੍ਰੀਤ ਸਿੰਘ ਚੱਜ ਦੇ ਨਾਲ ਸੂਰਜ ਪ੍ਰਕਾਸ਼, dainiksavera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।